ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਪੰਪ ਕੀਤਾ ਸੀ ਤਿਆਰ ਆਪਣਾ ਆਲੂਆਂ ਨੂੰ ਸਪਰੇਅ ਵਾਸਤੇ, ਤੇ ਮਹਾਰਾਜ ਦੀ ਕਿਰਪਾ ਨਾਲ ਬੜਾ ਸੋਹਣਾ ਕੰਮ ਚੱਲ ਗਿਆ ਜੀ। ਅੱਜ ਪਹਿਲਾ ਹੀ ਦਿਨ, ਟੈਸਟਿੰਗ ਹੀ ਚੱਲਣ ਡਈ ਅਜੇ ਤਾਂ, ਤੇ ਵਧੀਆ ਗੇੜੇ, ਮਤਲਬ ਕਿ ਪ੍ਰੋਪਰ ਪਾਣੀ ਲੱਗਿਆ ਜੀ। ਜਿੰਨਾ ਅਸੀਂ ਸੌ ਜਾਂ ਇੱਕ ਸੌ ਵੀਹ ਲੀਟਰ ਪਾਣੀ ਲਾਉਂਦੇ ਆ ਕਿੱਲੇ ਦਾ, ਤੇ ਪੂਰਾ ਬਰਾਬਰ ਪਾਣੀ ਲੱਗਣ ਡਿਆ, ਕੋਈ ਵੱਧ ਘੱਟ ਨਹੀਂ ਹੋਇਆ, ਕਿਉਂਕਿ ਪਿੱਛੇ ਸਾਡਾ ਤਿੰਨ ਕਿੱਲਿਆਂ ਦਾ ਪਲਾਟ ਸੀ, ਤਿੰਨਾਂ ਕਿੱਲਿਆਂ 'ਚ ਬਰਾਬਰ ਚਲਾ ਕੇ ਦੇਖਿਆ ਅਸੀਂ ਤੇ ਪੂਰਾ ਇੱਕ ਸੌ ਵੀਹ ਲੀਟਰ ਪਾਣੀ ਲੱਗ ਗਿਆ, ਔਰ ਅਸੀਂ ਇੱਕ ਸੌ ਵੀਹ ਲੀਟਰ ਹੀ ਲਾਉਂਦੇ ਆ ਆਲੂਆਂ ਨੂੰ ਹਮੇਸ਼ਾ। ਤੇ ਵਧੀਆ ਗੇੜੇ ਮੇਰੇ ਆਪਣੇ ਹੈਗੇ ਨੇ ਤੀਹ ਇੰਚ ਦੇ ਬੈੱਡ ਆ, ਤੇ ਕਿੱਲੇ 'ਚ ਪੰਜ ਗੇੜੇ ਆਏ ਨੇ, ਤੇ ਕਿਉਂਕਿ ਸੋਲਾਂ ਵੱਟਾਂ ਜਾਂਦੀਆਂ ਇੱਕ ਗੇੜੇ ਦੇ ਵਿੱਚ, ਤੇ ਅੱਸੀ ਬੈੱਡ ਹੁੰਦੇ ਆ ਇਹਦੇ ਕਿੱਲੇ 'ਚ ਤੀਹ ਇੰਚ ਵਾਲੇ, ਤੇ ਸੋਲਾਂ ਮਤਲਬ ਪੂਰੇ ਪੰਜਾਂ ਗੇੜਿਆਂ ਦੇ ਵਿੱਚ ਬਿਲਕੁਲ ਬਰਾਬਰ ਜਿਹੜਾ ਕਵਰ ਕਰ ਗਿਆ ਜੀ ਸਾਰਾ ਸਾਰੀ ਪੈਲੀ। ਤੇ ਬਹੁਤ ਸੋਹਣਾ ਵੱਟਾਂ ਵੀ, ਬੈੱਡ ਵੀ, ਆਲੂ ਵੀ ਕੋਈ ਜ਼ਿਆਦਾ ਨਹੀਂ ਖਰਾਬ ਹੋਇਆ, ਕਿਉਂਕਿ ਟਾਇਰ ਅਸੀਂ ਛੋਟੇ ਪਾਏ ਹੋਏ ਨੇ ਇਹਨੂੰ, ਸਟੱਪਨੀਆਂ। ਤੇ ਆਹ ਦੇਖ ਸਕਦੇ ਹੋ, ਕੋਈ ਵੱਟ ਖਰਾਬ ਨਹੀਂ ਹੈਗੀ, ਕੋਈ ਆਲੂ ਖਰਾਬ ਨਹੀਂ ਹੋਇਆ। ਮੋੜਾਂ 'ਚ ਥੋੜ੍ਹਾ ਬਹੁਤਾ ਹੋ ਜਾਂਦਾ ਹੈ, ਮੋੜਾਂ 'ਚ ਥੋੜ੍ਹੀ ਦਿੱਕਤ ਜਿਹੜੀ ਆ ਜਾਂਦੀ ਆ ਖਰਾਬ ਹੋਣ ਦੀ, ਪਰ ਖੈਰ ਇਹ ਆ ਕਿ ਬਹੁਤਾ ਨਹੀਂ। ਜਿੱਥੋਂ ਦੇਖੋ ਇੱਕ ਵਾਰੀ ਜਦੋਂ ਲੀਹ ਪੈ ਗਈ ਪੈਲੀ ਦੇ ਵਿੱਚ, ਉਸ ਤੋਂ ਬਾਅਦ ਤੇ ਆਏ ਵਾਰ ਟਰੈਕਟਰ ਨੇ ਉਸੇ ਗੇੜੇ ਤੋਂ ਲੰਘਣਾ। ਜਿਵੇਂ ਹੁਣ ਆਹ ਮੋੜਾਂ 'ਚ ਆਇਆ ਆ, ਤੇ ਥੋੜ੍ਹੀ ਜਿਹੀ ਸਾਡੀ ਪੈਲੀ ਜਿਹੜੀ ਆ ਵਿੰਗੀ ਟੇਢੀ ਆ, ਕਿਉਂਕਿ ਨਾਲ ਸਾਈਡ ਤੇ ਡਰੇਨ ਲੰਘਦਾ, ਇਹਦਾ ਕਰਕੇ ਪੈਲੀ ਥੋੜ੍ਹੀ ਜਿਹੀ ਟੇਪਰ 'ਚ ਆਏ, ਤੇ ਆਹ ਥੋੜ੍ਹੇ ਜਿਹੇ ਮੋੜ ਇੱਥੋਂ ਖਰਾਬ ਹੋਏ ਨੇ। ਤੇ ਤਕਰੀਬਨ ਜਿਹੜੀ ਸਿੱਧੀ ਪੈਲੀ ਆ ਉਹਦੇ 'ਚ ਕੋਈ ਦਿੱਕਤ ਨਹੀਂ ਆਈ। ਤੇ ਬਹੁਤ ਵਧੀਆ ਜਿਹੜਾ ਆਲੂ ਵੀ ਸੋਹਣਾ ਖੜ੍ਹਾ ਜੀ ਆਪਣਾ, ਗੁਰੂ ਮਹਾਰਾਜ ਦੀ ਮਿਹਰ ਨਾਲ ਆਲੂ 'ਚ ਵੀ ਕੋਈ ਕਮੀ ਨਹੀਂ ਹੈਗੀ। ਇਹ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਆਲੂ, ਕਰੀਬ ਕਰੀਬ ਇੱਕ ਮਹੀਨਾ ਦਸ ਕੁ ਦਿਨ, ਕਿ ਸਵਾ ਸਵਾ ਮਹੀਨੇ ਦਾ, ਸਵਾ ਡੇਢ ਮਹੀਨੇ ਦਾ ਆਲੂ ਹੈ ਜੀ। ਇਹ ਐਲ ਆਰ ਹੈ, ਵੇ ਸੀਡ ਹੈ ਜੀ ਇਹ ਕੰਪਨੀ ਦਾ।
ਆ ਵਿੱਚ ਮਸ਼ੀਨ ਕਿਤੇ ਖਾਲੀ ਚੱਲ ਗਈ, ਬੰਦਿਆਂ ਦੇਖਿਆ ਨਹੀਂ, ਤੇ ਨੌਕਰਾਂ ਵੀ ਜਦੋਂ ਪਾਣੀ ਲਾਇਆ ਵੇਖਿਆ ਨਹੀਂ ਕਿਸੇ ਨੇ ਕਿ ਇੱਥੇ ਆਲੂ ਨਹੀਂ ਉੱਗਿਆ, ਉਹ ਉਵੇਂ ਹੀ ਰਹਿ ਗਈ ਆ ਵੱਟ। ਚਲੋ ਹੁਣ ਤੇ ਇਹਦੇ 'ਚ ਦਾਣੇ ਲਾਉਣ ਦਾ ਫਾਇਦਾ ਵੀ ਕੋਈ ਨਹੀਂ, ਕਿਉਂਕਿ ਆਲੂ ਜਿਹੜਾ ਰਲਦਾ ਨਹੀਂ ਨਾਲ। ਤੇ ਬਾਕੀ ਇਹਦਾ ਬੂਟਾ ਦੇਖ ਲੈਂਦੇ ਆ ਪੁੱਟ ਕੇ, ਕਿੰਨੇ ਕੁ ਦਾਣੇ ਬੈਠੇ ਨੇ ਇਹਦੇ ਥੱਲੇ ਹੁਣ ਤੱਕ। ਅਜੇ ਤਾਂ ਇਹਦੇ ਸੂਤ ਹੀ ਚੱਲਣੇ ਸ਼ੁਰੂ ਹੋਏ ਨੇ। ਆਹ ਹਾਲੇ ਤਾਂ ਇਹਦੇ ਆਹ ਸੂਤ ਚੱਲੇ ਨੇ, ਆਲੂ ਅਜੇ ਬੈਠਾ ਨਹੀਂ ਥੱਲੇ। ਸੂਤ ਇਹਨਾਂ ਦੇ ਵਧੀਆ ਚੱਲ ਗਏ ਨੇ। ਕੋਈ ਬੂਟਾ ਉੱਗਣ ਦੇ ਵਿੱਚ ਲੇਟ ਹੋ ਜਾਂਦਾ, ਹੋ ਸਕਦਾ ਉਹਨੂੰ ਉਹ ਦੂਸਰੇ ਪਾਣੀ 'ਚ ਉੱਗਿਆ ਹੋਵੇ, ਉਹਦੇ ਥੱਲੇ ਕੋਈ ਦਾਣਾ ਨਹੀਂ ਬੈਠਾ। ਇਹ ਹੈਗੇ ਨੇ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦਾਂ ਦਾਣੇ ਬੈਠੇ ਆ ਜੀ ਇੱਕ ਬੂਟੇ ਦੇ ਥੱਲੇ ਐਲ ਆਰ ਦੇ। ਤੇ ਬੜਾ ਸੋਹਣਾ ਚੱਲਣ ਡਿਆ, ਸੂਤ ਵਧੀਆ ਚੱਲ ਗਏ ਨੇ। ਇਹਨੂੰ ਹੁਣ ਖਾਦਾਂ ਸਪਰੇਆਂ ਦੇ ਨਾਲ ਜਿਹੜਾ ਆਲੂ ਆ ਉਹਨੂੰ ਕਰਦੇ ਆ ਪੂਰਾ ਮੋਟਾ। ਤੇ ਵਧੀਆ ਗੁਰੂ ਮਹਾਰਾਜ ਦੀ ਮਿਹਰ ਨਾਲ ਸੋਹਣਾ ਚੱਲਣ ਡਿਆ ਜੀ ਆਲੂ। ਅੱਜ ਛੇ ਕਿੱਲੇ, ਛੇ ਕਿੱਲਿਆਂ ਦਾ ਪਲਾਟ ਸੀ ਆ ਸਾਡਾ, ਛੇ ਕਿੱਲੇ ਨਿਕਲ ਗਏ ਨੇ। ਇਸ ਤੋਂ ਬਾਅਦ ਹੁਣ ਅੱਗੇ ਹੈਗਾ ਜੀ ਆਪਣਾ ਦਸ ਕਿੱਲਿਆਂ ਦਾ ਪਲਾਟ ਅੱਗੇ ਆ। ਕਰਿਆ ਕਿ ਅੱਜ ਪਹਿਲਾ ਦਿਨ ਸੀ, ਹੌਲੀ ਹੌਲੀ ਇਹਦੀਆਂ ਕਮੀਆਂ ਪਤਾ ਚੱਲਣ ਡਈਆਂ ਨੇ ਪੰਪ ਦੀਆਂ। ਇੱਕ ਸਾਈਡ ਨੂੰ ਥੋੜ੍ਹੀ ਜਿਹੀ ਨੋਜ਼ਲ ਇਹਦੀ ਜਿਹੜੀ ਘੱਟ ਚੱਲਦੀ ਆ, ਇੱਕ ਸਾਈਡ ਜ਼ਿਆਦਾ ਜਾ ਰਹੀ ਆ। ਤੇ ਹੌਲੀ ਹੌਲੀ ਇਹਦੀਆਂ ਜਿਹੜੀਆਂ ਕਮੀਆਂ ਨੇ ਸਾਰੀਆਂ ਕੱਢਾਂਗੇ ਤੇ ਇਹਨੂੰ ਪੂਰਾ ਦੋਨੋਂ ਸਾਈਡ ਤੇ ਇੱਕ ਬਰਾਬਰ ਲਿਆਵਾਂਗੇ ਜੀ ਇਹਦੀ ਨੋਜ਼ਲ। ਬਾਕੀ ਅੱਜ ਹੈ ਦਸ ਕਿੱਲੇ, ਛੇ ਸੋਲਾਂ ਕਿੱਲੇ ਕੱਢ ਕੇ ਫਿਰ ਲੈ ਜਾਂਗੇ ਇਹਨੂੰ ਪੰਪ ਨੂੰ ਘਰ। ਕੱਲ੍ਹ ਨੂੰ ਫਿਰ ਇਹਦਾ ਹੋਰ ਜਿਹੜੀ ਕੋਈ ਛੋਟੀ ਮੋਟੀ ਕਮੀ ਰਹਿ ਗਈ ਆ ਥੋੜ੍ਹੀ ਬਹੁਤੀ, ਉਹ ਕੱਢਾਂਗੇ ਜੀ ਜਾ ਕੇ ਇਹਦੀ।